ਤੇ ਹਾਂਜੀ, ਤੇ ਮਲੇਰਕੋਟਲੇ ਦੇ ਵਿੱਚ ਆ ਜੀ, ਮਲੇਰਕੋਟਲੇ ਦਾ ਸਫ਼ਰ ਜਾਰੀ ਹੈ ਜੀ। ਟੌਪ 5 ਜਗ੍ਹਾ ਤੁਹਾਨੂੰ ਮਲੇਰਕੋਟਲੇ ਦੀਆਂ ਬੈਸਟ ਦਿਖਾ ਰਿਹਾ ਜੀ। ਹੁਣ ਦੂਸਰੀ ਪਲੇਸ ਤੇ ਪਹੁੰਚ ਚੁੱਕੇ ਆ ਜੀ। ਦੂਸਰੀ ਪਲੇਸ ਹੈਗੀ ਆ ਜੀ ਭੱਬੂ ਦਾ ਢਾਬਾ, ਦੇਖ ਸਕਦੇ ਹੋ ਤੁਸੀਂ। ਤੇ ਇੱਥੇ ਬਾਈ ਹੁਣਾਂ ਦੇ ਜਿਹੜੇ ਖਾਣੇ ਆ ਬਹੁਤ ਹੀ ਫੇਮਸ ਨੇ। ਇੱਥੇ ਦਾ ਕਾਲੀ ਮਿਰਚ ਬਹੁਤ ਫੇਮਸ ਆ। ਇੱਥੇ ਕੜਾਈਆਂ ਜਿਹੜੀਆਂ ਆ ਸਵੇਰੇ 11:30 12 ਵਜੇ ਤੋਂ ਲੈ ਕੇ ਰਾਤ 9 9:30 ਵਜੇ ਤੱਕ ਲਗਾਤਾਰ ਨੌਨ ਸਟਾਪ ਚੱਲਦੀਆਂ ਨੇ। ਤੇ ਇੱਧਰ ਭਰਾ ਸਾਡੇ ਬਾਈ ਹੁਣੀ ਨੇ, ਓਨਰ ਨੇ ਜਿਹੜੇ ਇੱਥੇ ਦੇ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਕਿਹੜੇ ਕਿਹੜੇ ਚਿਕਨ ਜਿਹੜੇ ਇੱਥੇ ਦੇ ਬੈਸਟ ਨੇ ਤੇ ਕਦੋਂ ਤੋਂ ਹੈਗੇ ਨੇ। ਆਹ ਦੇਖੋ ਤੁਸੀਂ, ਕਿਆ ਬਾਤ, ਚੈੱਕ ਕਰੋ ਜਰਾ, ਵਾਹ ਜੀ।
ਨਹੀਂ ਲਾ ਦਿਓ।
ਤੇ ਆ ਜਾਓ ਹੁਣ ਇੱਧਰ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਭਾਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਸਰ। ਵਧੀਆ ਵਧੀਆ ਜੀ।
ਭਾਜੀ ਪਹਿਲਾਂ ਤਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਇਹ ਭੱਬੂ ਕੀ ਆ?
ਭੱਬੂ ਸਰ, ਜਿਹਨੇ ਚਿਕਨ ਖਾਣਾ ਉਹ ਭੱਬੂ ਨੂੰ ਜ਼ਰੂਰ ਜਾਣਦਾ ਹੈ।
ਆਏ ਹਾਏ ਹਾਏ ਹਾਏ, ਕੀ ਬਾਤ ਹੈ ਭਾਜੀ।
ਹਾਂਜੀ ਹਾਂਜੀ।
ਮਤਲਬ ਭੱਬੂ ਤੁਹਾਡੇ ਫਾਦਰ ਸਾਹਿਬ ਸੀਗੇ ਤੇ ਇਹ ਸ਼ਾਪ ਜਿਹੜੀ ਆ 1982 ਤੋਂ ਸਟਾਰਟ ਆ ਨਾ?
ਫਾਦਰ ਸਾਹਿਬ ਥੇ, ਮੇਰੇ ਫਾਦਰ ਸਾਹਿਬ ਥੇ। ਜੀ ਜੀ ਜੀ।
ਤੇ ਹੁਣ ਇਹਦੇ ਬਾਰੇ ਦੱਸ ਦਿਓ ਭਾਜੀ ਕੁਛ ਸਾਨੂੰ।
ਸਰ, ਚਿਕਨ ਔਰ ਮਟਨ ਦੇ ਵਿੱਚ ਫੇਮਸ ਹੈ ਜੀ ਦੁਕਾਨ ਇਹ, ਕਾਲੀ ਮਿਰਚ ਔਰ ਮਟਨ ਦੇ ਵਿੱਚ।
ਅੱਛਾ ਜੀ,
1982 ਤੋਂ ਸਰ ਦੁਕਾਨ ਹੈ ਸਾਡੀ ਇਹ।
1982 ਤੋਂ, ਕਿਆ ਬਾਤ ਹੈ ਭਾਜੀ।
ਹਾਂਜੀ ਹਾਂਜੀ ਹਾਂਜੀ।
ਕਿਹੜੀ ਪੀੜ੍ਹੀ ਹੁਣ ਤੁਹਾਡੇ ਫਾਦਰ ਸਾਹਿਬ ਨੇ ਸ਼ੁਰੂ ਕੀਤੀ, ਉਹ ਤੋਂ ਸੈਕਿੰਡ ਪੀੜ੍ਹੀ ਤੁਹਾਡੀ ਹੈ ਨਾਲ ਇੱਥੇ।
ਜੀ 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 ਜੀ।
ਤੇ ਸਭ ਤੋਂ ਬੈਸਟ ਤੁਹਾਡਾ ਭਾਜੀ ਇੱਕ ਚਿਕਨ ਹੈ ਬੜਾ ਮਸ਼ਹੂਰ, ਕਹਿੰਦੇ ਕਾਲੀ ਚਿਕਨ, ਕਾਲੀ ਮਿਰਚ ਵਾਲਾ ਚਿਕਨ,
ਔਰ ਕਾਲੀ ਮਿਰਚ ਵਾਲੇ ਚਿਕਨ ਔਰ ਮਟਨ,
ਕਾਲੀ ਮਿਰਚ ਚਿਕਨ ਤੇ ਮਟਨ, ਕਿਆ ਬਾਤ ਹੈ।
ਮਟਨ ਔਰ ਕੋਰਮਾ।
ਇੱਧਰ ਮੈਨੂੰ ਦਿਖਾਓ ਜਰਾ ਭਾਜੀ, ਇਹ ਹੈਗਾ ਮਟਨ, ਇਹ mutton korma ਆ, ਕਿਆ ਬਾਤ ਹੈ,
ਆ ਸਰ, mutton korma. ਹਾਂਜੀ, mutton korma ਜੀ। ਹਾਂਜੀ
ਵਾਹ ਜੀ ਵਾਹ ਬਾਈ, ਖੁਸ਼ਬੂ ਬੜੀ ਜ਼ਬਰਦਸਤ ਆ ਰਹੀ ਹੈ ਭਾਜੀ।
ਹਾਂਜੀ ਹਾਂਜੀ।
ਵੈਸੇ ਭਾਜੀ ਤੁਹਾਡੀ ਜਗ੍ਹਾ ਤੇ ਮੈਨੂੰ ਲੱਗਦਾ ਆ ਕੇ ਤੇ ਇੱਥੇ ਜਿਹੜਾ ਬੰਦਾ ਵੀ ਭੁੱਖਾ ਨਹੀਂ ਹੈਗਾ ਉਹ ਵੀ ਇੱਥੇ ਆ ਕੇ ਰੱਜ ਕੇ ਰੋਟੀ ਖਾਊ ਲੱਗਦਾ ਨਾ।
ਜੀ ਜੀ ਜੀ
ਕਿਆ ਬਾਤ ਹੈ ਭਾਜੀ। ਤੇ ਇਧਰ ਬਾਈ ਹੁਣੀ ਇੱਥੇ ਚਟਨੀਆਂ ਪੈਕ ਕਰ ਰਹੇ, ਕਿਉਂਕਿ ਸ਼ਾਮ ਨੂੰ ਬਾਈ ਹੁਣਾਂ ਕੋਲ ਰਸ਼ ਬਹੁਤ ਹੁੰਦਾ ਭਾਜੀ, ਪੱਕੀ ਗੱਲ ਹੈ ਨਾ?
ਜੀ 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 ਜੀ
ਕਿਉਂਕਿ ਮੈਨੂੰ ਜਿਹੜੇ ਜਿਹੜੇ ਬੰਦੇ ਨੇ ਭਰਾਵਾਂ ਨੇ ਕਿਹਾ ਵੀ ਜਲਦੀ ਜਲਦੀ ਸ਼ੂਟ ਕਰਿਆ ਉਹ ਜਾ ਕੇ, ਤੇ ਤੁਹਾਨੂੰ ਉੱਥੇ ਟਾਈਮ ਨਹੀਂ ਮਿਲਣਾ ਖੜਨ ਦਾ।
ਜੀ।
ਤੇ ਇਧਰ ਤੁਸੀਂ ਦੇਖੋ ਕੜਾਹੀਆਂ ਤੁਹਾਡੀਆਂ ਪ੍ਰੋਪਰ ਇੱਥੇ ਤਿਆਰ ਰਹਿੰਦੀਆਂ ਨੇ। ਭਾਈ ਇਹ ਕਿਹੜਾ, ਇਹ ਕਾਲੀ ਮਿਰਚ ਚਿਕਨ ਹੈ?
ਕਾਲੀ ਮਿਰਚ ਵਾਲਾ ਚਿਕਨ ਹੈ ਜੀ ਇਮਤਿਆਜ਼।
ਓਕੇ, ਕਿਆ ਬਾਤ ਹੈ, ਵਾਹ ਜੀ ਵਾਹ, ਬਹੁਤ ਵਧੀਆ ਭਾਜੀ, ਬਹੁਤ ਵਧੀਆ। ਤੇ ਬਾਈ ਟਾਈਮਿੰਗ ਕੀ ਹੈ ਇੱਥੇ ਦੀ?
ਟਾਈਮਿੰਗ ਸਰ ਸਵੇਰ 12 ਤੋਂ ਲੈ ਕੇ ਰਾਤ 9:30 ਤੱਕ।
ਸਵੇਰ 12 ਵਜੇ ਤੋਂ ਲੈ ਕੇ ਰਾਤ 9:30 ਵਜੇ ਤੱਕ।
ਰਾਤ 9:30 ਤੱਕ। ਜੀ ਜੀ ਜੀ।
ਤੇ ਬਾਈ ਤੁਸੀਂ ਜਦੋਂ ਤੁਹਾਡੇ ਫਾਦਰ ਸਾਹਿਬ ਇੱਥੇ ਕੰਮ ਕਰਦੇ, ਤੁਸੀਂ ਸ਼ੁਰੂ ਤੋਂ ਕੰਮ ਨਾਲ ਕਰਦੇ ਹੋ ਜਾਂ ਕਿਵੇਂ?
ਨਹੀਂ ਨਹੀਂ, ਮੈਂ ਉਹਨਾਂ ਦੇ ਬਾਅਦ ਦੇ ਵਿੱਚ ਲੱਗਿਆ ਜੀ ਕੰਮ ਕਰਨ।
ਬਾਅਦ ਚ? ਪਹਿਲਾਂ ਕੀ ਸੀਗਾ, ਪਹਿਲਾਂ ਮਨ ਨਹੀਂ ਲੱਗਦਾ ਸੀ, ਪਹਿਲਾਂ ਪੜ੍ਹਦੇ ਸੀ, ਤੇ ਪੜ੍ਹਨ ਤੋਂ ਬਾਅਦ ਦੇ ਵਿੱਚ ਹੁਣ ਤੁਸੀਂ ਪ੍ਰੋਪਰਲੀ ਇਹ ਕੰਮ ਸੰਭਾਲਿਆ।
ਪਹਿਲਾਂ ਪੜ੍ਹਦੇ ਸੀ ਜੀ। ਜੀ ਜੀ ਜੀ।
ਤੁਹਾਡੇ ਹੋਰ ਬ੍ਰਦਰ ਵਗੈਰਾ ਕੋਈ?
ਹਾਂਜੀ ਹਾਂਜੀ। ਉਹ ਦੂਸਰਾ ਕੰਮ ਕਰਦੇ ਨੇ ਜੀ।
ਅੱਛਾ ਜੀ, ਤੇ ਤੁਸੀਂ ਇਹਨੂੰ ਇਹ ਲੈਗਸੀ ਸੰਭਾਲੀ ਹੋਈ ਆਪਣੀ।
ਹਾਂਜੀ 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 ਹਾਂਜੀ।
ਤੇ ਬਾਈ ਟਾਈਮਿੰਗ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਆ?
12 ਤੋਂ 9:30 ਸਰ।
ਰਾਤ ਨੂੰ ਸਵੇਰੇ 12 ਵਜੇ ਤੋਂ ਲੈ ਕੇ ਰਾਤ ਨੂੰ 9:30 ਵਜੇ ਤੱਕ।
ਰਾਤ ਨੂੰ 9:30 ਜੀ।
ਤੇ ਤੁਹਾਡੇ ਕੋਲ ਜਿਹੜੇ ਵੀ ਦਰਸ਼ਕ ਆਉਣ, ਕਿੰਨੇ ਕੁ ਵਜੇ ਤੱਕ ਤੁਹਾਡੇ ਕੋਲ ਆ ਸਕਦੇ ਨੇ, ਕਿਉਂਕਿ ਸੌਖਾ ਖਾ ਸਕਣ, ਕਿਉਂਕਿ ਤੁਹਾਡੇ ਕੋਲ ਰਸ਼ ਬਹੁਤ ਕਹਿੰਦੇ ਪੈਂਦਾ ਹੈ।
12 ਤੋਂ 9:30 ਸਰ।
12 9:30 ਪ੍ਰੋਪਰ ਰਸ਼ ਰਹਿੰਦਾ ਇੱਥੇ ਨੌਨ ਸਟਾਪ।
ਨੌਨ ਸਟਾਪ ਜੀ।
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ। ਤੇ ਬਾਈ ਇੱਥੇ ਜਿਵੇਂ ਆਹ ਭੱਠੀਆਂ ਚੱਲਦੀਆਂ ਪਈਆਂ ਨੇ ਲਗਾਤਾਰ, ਇਸ ਤਰੀਕੇ ਨਾਲ ਹੀ ਸਾਰਾ ਕੰਮ ਬਣਦਾ ਹੈ ਨਾਲ ਨਾਲ ਪ੍ਰੋਪਰ।
ਹਾਂਜੀ ਹਾਂਜੀ ਹਾਂਜੀ, ਪ੍ਰੋਪਰ।
ਤੇ ਇੱਧਰ ਹੁਣ ਜਿਹੜਾ ਇਹ ਕੀ ਬਣਦਾ ਪਿਆ ਆ?
ਇਹ ਵੀ ਕਾਲੀ ਮਿਰਚ ਵਾਲਾ ਚਿਕਨ ਹੈ ਜੀ।
ਅੱਛਾ, ਇਹ ਵੀ ਕਾਲੀ ਮਿਰਚ ਦਾ ਚਿਕਨ ਆ।
ਜੀ ਜੀ ਜੀ।
ਤੇ ਲਗਾਤਾਰ ਉਹ ਤੁਸੀਂ ਤੁਹਾਨੂੰ ਦਿਖਾ ਦਈਏ ਇੱਕ ਵਾਰੀ,
ਹਾਂਜੀ ਹਾਂਜੀ।
ਇੱਧਰਲੇ ਪਾਸਿਓਂ ਚਿਕਨ ਜਿਹੜਾ ਇਹਨਾਂ ਨੇ ਫਰਾਈ ਕਰਕੇ ਰੱਖਿਆ ਹੋਇਆ ਆ।
ਇੰਦਾ ਬੱਚਾ ਕਰ ਇੰਦੇ ਇੰਦੇ ਧਨੀਆ ਕੱਟ ਯਾਰ।
ਕਿਆ ਬਾਤ ਹੈ। ਤੇ ਇੱਥੋਂ ਕੱਟ ਕੇ ਆਹ ਵਾਲੇ ਜਿਹੜੇ ਇੱਧਰੋਂ ਤਿਆਰ ਕੀਤੀਆਂ ਹੋਈਆਂ ਕੜਾਹੀਆਂ ਇੱਧਰ ਆ ਜਾਂਦਾ ਆ।
ਹੈਲੋ, ਹਾਂਜੀ,
ਕਿਆ ਬਾਤ ਹੈ। ਇਹ ਬਾਈ ਸਾਰੇ ਕਾਲੀ ਮਿਰਚ ਵਾਲੇ ਆ ਸਾਰੇ ਟੋਟਲੀ?
ਆ ਜਾਓ ਆ ਜਾਓ ਆ ਜਾਓ ਆ ਜਾਓ।
ਅੱਛਾ, ਤੇ ਇੱਧਰ ਦੇਖ ਸਕਦੇ ਹੋ ਤੁਸੀਂ ਲਗਾਤਾਰ ਚਾਰ ਕੜਾਹੀਆਂ ਲੱਗੀਆਂ ਹੋਈਆਂ ਨੇ, 1, 2, 3, 4, ਤੇ ਉਧਰ ਪੰਜਵੀਂ ਕੜਾਹੀ ਆ, ਉਹ ਲਾਲ ਮਿਰਚ ਵਾਲਾ ਆ। ਤੇ ਇੱਧਰ ਭਾਜੀ ਕਾਲੀ ਮਿਰਚ ਵਾਲਾ ਆ। ਕਿਆ ਬਾਤ ਹੈ ਭਾਜੀ। ਉਹ ਆ ਹੋ ਗਿਆ ਤਿਆਰ ਭਾਜੀ? ਓਏ ਹੋਏ ਹੋਏ, ਆ ਘੁਮਾਓ ਕੜਛੀ ਮਾੜੀ ਜਿਹੀ, ਪਤਾ ਲੱਗੇ।
ਇੰਦੇ ਧਨੀਆ ਕੱਟ।
ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ। ਭਾਜੀ ਇਹ ਕੜਾਹੀਆਂ ਕਿੰਨੀ ਕਿੰਨੀ ਦੇਰ ਦੇਰ ਬਾਅਦ ਨੌਨ ਸਟਾਪ ਚੱਲਦੀਆਂ ਰਹਿੰਦੀਆਂ ਨੇ?
ਹਾਂਜੀ,
ਜਿਹੜੀਆਂ ਕੜਾਹੀਆਂ ਮੈਂ ਕਿਹਾ ਨੌਨ ਸਟਾਪ ਕਿੰਨੀ ਦੇਰ ਦੇਰ ਬਾਅਦ ਚੱਲਦੀ ਘੁੰਮਦੀਆਂ ਰਹਿੰਦੀਆਂ ਨੇ ਇਹ?
ਬਸ 10 ਮਿੰਟ ਬਾਅਦ ਨੰਬਰ ਆ ਜਾਂਦਾ ਇੱਕ ਕੜਾਈ ਦਾ।
10 ਮਿੰਟ ਬਾਅਦ ਇੱਕ ਕੜਾਹੀ ਦਾ ਨਵਾਂ ਨੰਬਰ ਸ਼ੁਰੂ ਹੋ ਜਾਂਦਾ ਆ। ਕਿਆ ਬਾਤ ਹੈ ਭਾਜੀ। ਤੇ ਇਸ ਜਗ੍ਹਾ ਦੇ ਉੱਤੇ ਆਉਣਾ ਬਸ ਕਹਿ ਲਓ ਵੀ ਇੱਕ malerkotla ਦੀ ਇੱਕ ਉਹ ਸ਼ਾਨ ਆ, ਉਹ ਖਾਣੇ ਦੀ ਗੱਲਬਾਤ ਆ ਵੀ ਜਿੱਥੇ ਤੁਸੀਂ ਇੱਕ ਵਾਰੀ ਨਾ ਆਏ ਤਾਂ ਮਤਲਬ ਆਏ ਨਹੀਂ ਹੈਗੇ। ਤੇ ਇਹ ਬੈਸਟ ਢਾਬਾ ਜੀ, ਭੱਬੂ ਦਾ ਢਾਬਾ, ਤੇ ਜਿਹੜਾ ਅਸੀਂ ਅੱਜ ਇੱਥੇ ਸ਼ੂਟ ਕਰ ਰਹੇ ਹਾਂ। ਇੱਧਰ ਤੰਦੂਰ ਲੱਗਾ ਹੋਇਆ, ਤੰਦੂਰ ਦੀ ਰੋਟੀ। ਤੇ ਭਾਈ ਰੇਟ ਦੱਸੋ ਜਰਾ, ਰੇਟ ਕੀ ਕੀ ਹੈਗੇ ਨੇ?
ਸਰ, ਚਿਕਨ ਦਾ ਰੇਟ ਸਾਡਾ ਫੁੱਲ ਕਾਲੀ ਮਿਰਚ ਵਾਲਾ 550 ਹੈ ਜੀ।
550
ਜੀ, mutton full plate 380, half 200।
Full plate Mutton
380 half. ਹਾਂਜੀ ਹਾਂਜੀ, ਹਾਫ ਪਲੇਟ 200।
ਹਾਫ ਪਲੇਟ 200 ਦੀ, ਇੰਨੀ ਸਸਤੀ
ਜੀ, ਸਸਤੀ ਨਹੀਂ ਸਰ, ਠੀਕ ਹੈ, ਮਲੇਰਕੋਟਲੇ ਆਓ ਔਰ ਸਸਤਾ ਨਾ ਮਿਲੇ ਔਰ ਵਧੀਆ ਨਾ ਮਿਲੇ।
ਭਾਈ? ਬਿਲਕੁਲ ਬਿਲਕੁਲ। ਭਾਈ ਹੋਰ ਜਿਹੜੇ ਚਿਕਨ ਪਏ ਉਹ ਕਿਹੜੇ ਕਿਹੜੇ ਨੇ ਤੁਹਾਡੇ ਕੋਲ?
ਸਰ, ਇੱਕ mutton korma ਹੈ, ਇੱਕ ਮਟਨ ਚਿਕਨ ਕੋਰਮਾ ਹੈ
ਹਾਂਜੀ, ਅੱਛਾ ਜੀ, ਇਹ ਚਿਕਨ ਕੋਰਮਾ।
ਜੀ। ਜੀ, ਅਰੇ
ਕਿਆ ਬਾਤ ਹੈ ਭਾਜੀ, ਵਾਹ ਜੀ ਵਾਹ। ਇੱਧਰ ਆ ਗਿਆ ਤੁਹਾਡਾ ਮਟਨ, ਤੇ ਉਧਰਲੇ ਪਾਸੇ ਤੁਹਾਡੀਆਂ ਜਿਹੜੀਆਂ ਕੜਾਹੀਆਂ ਹੈਗੀਆਂ ਨੌਨ ਸਟਾਪ ਤੁਹਾਡੀਆਂ ਉਹ ਚੱਲਦੀਆਂ ਰਹਿੰਦੀਆਂ ਨੇ।
mutton korma ਜੀ। ਹਾਂਜੀ ਹਾਂਜੀ ਜੀ ਜੀ ਜੀ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਲੱਗਾ ਭਾਜੀ। ਤੇ ਭਾਜੀ ਕੀ ਖਵਾਓਗੇ ਸਾਨੂੰ ਫਿਰ ਅੱਜ?
ਜਿਹੜਾ ਤੁਸੀਂ ਅੱਛਾ ਸਮਝੋ ਜੀ।
ਤੇ ਤੁਸੀਂ ਦੱਸੋ ਭਾਜੀ ਤੁਹਾਡਾ ਬੈਸਟ ਟਰਾਈ, ਤੁਹਾਡਾ ਹੁਣ ਕਾਲੀ ਮਿਰਚ ਵਾਲਾ ਸਭ ਤੋਂ ਬੈਸਟ ਹੈ ਨਾ?
ਕਾਲੀ ਮਿਰਚ ਵਾਲਾ ਖਾਓ ਔਰ ਮਟਨ ਖਾਓ ਜੀ।
ਕਿਆ ਬਾਤ ਹੈ ਜੀ, ਕਰਾਓ ਭਾਈ ਟਰਾਈ ਫੇਰ ਕਾਲੀ ਮਿਰਚ ਵਾਲਾ।
ਠੀਕ ਹੈ।
ਤੇ ਫਾਈਨਲੀ ਚੈੱਕ ਕਰੋ ਤੁਸੀਂ, ਸਾਡੇ ਕੋਲ ਦੋ ਪਲੇਟਾਂ ਸਾਡੀਆਂ ਆ ਚੁੱਕੀਆਂ ਨੇ। ਇੱਕ ਪਾਸੇ ਹੈਗੀ ਆ ਜੀ ਕਾਲੀ ਮਿਰਚ ਵਾਲਾ ਚਿਕਨ ਤੇ ਦੂਜਾ ਹੈਗਾ ਆ ਭੱਬੂ ਦਾ ਮਟਨ। ਚੈੱਕ ਕਰੋ ਜਰਾ, ਰੰਗ ਚੈੱਕ ਕਰੋ। ਇਹ ਹੈਗਾ ਆ ਸ਼ਾਹੀ ਇਹਨੂੰ ਕੋਰਮਾ ਕਹਿੰਦੇ, mutton korma.
Mutton korma ਇਹ ਇਧਰਲੇ ਪਾਸੇ ਹੈਗਾ ਜੀ ਆਪਣਾ Chicken ਕਾਲੀ ਮਿਰਚ, ਜਿਹੜਾ ਕਿ ਇੱਥੇ ਦਾ ਸਭ ਤੋਂ ਫੇਮਸ ਤੇ ਬੈਸਟ ਹੈ। ਨਾਲ ਤੁਸੀਂ ਇੱਧਰ ਚਟਨੀ ਪਈ ਆ, ਨਾਲ ਸਾਨੂੰ ਰੋਟੀਆਂ ਦਿੱਤੀਆਂ ਹੋਈਆਂ ਨੇ, ਚੈੱਕ ਕਰੋ। ਤੇ ਹੁਣ ਵਾਰੀ ਆ ਗਈ ਟੇਸਟਿੰਗ ਦੀ, ਤੇ ਹੁਣ ਟੇਸਟਿੰਗ ਤੁਹਾਨੂੰ ਪਤਾ ਹੀ ਆ ਫਿਰ ਵੀ ਮੇਨ ਕੰਮ ਕੀ ਕਰਨਾ ਆਪਾਂ। ਤੇ ਅੱਜ ਅੱਛਾ ਇੱਕ ਨਾਲ ਸਾਡੇ ਹੋਰ ਅੱਜ ਗੈਸਟ ਜੁੜ ਚੁੱਕੇ ਨੇ। ਗੈਸਟ ਕੌਣ ਨੇ? ਉਹ ਬਾਈ ਹੁਣੀ ਕ੍ਰਿਕਟਰ ਵੀ ਨੇ ਨਾਲ, ਤੇ ਨਾਲ malerkotla ਦੇ ਵਿੱਚ ਬਹੁਤ ਵੱਡਾ ਨਾਮ ਵੀ ਆ, ਤੇ ਰਜਤ ਭਾਈ ਦੇ ਸਪੈਸ਼ਲੀ ਭਾਈ ਹੁਣਾਂ ਦੇ ਬਹੁਤ ਅੱਛੇ ਫਰੈਂਡ ਵੀ ਨੇ। ਤੇ ਹੁਣ ਓਵਰ ਟੂ ਰਜਤ ਭਾਜੀ ਤੇ ਨਾਲ ਬਾਈ ਹੁਣੀ। ਭਾਜੀ ਕੀ ਹਾਲ ਚਾਲ?
ਭਾਜੀ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਹੋ?
ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਭਾਜੀ।
ਤੇ ਪਹਿਲਾਂ ਤਾਂ ਭਾਜੀ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਪਹੁੰਚੇ ਹੋ, ਪਰ ਸਾਨੂੰ ਆਉਣਾ ਤੁਹਾਡੇ ਸੱਦੇ ਤੇ ਚਾਹੀਦਾ, ਤੁਸੀਂ ਸਾਡੇ ਸੱਦੇ ਤੇ ਪਹੁੰਚੇ ਹੋ।
ਨਹੀਂ ਨਹੀਂ, ਦੇਖੋ ਭਾਈ ਨਾਲ ਇੰਨਾ ਪਿਆਰ ਜੀ, ਜਦੋਂ ਭਾਈ ਨਾਲ ਫੋਨ ਕੀਤਾ ਮੈਂ ਜਦੀ ਆ ਗਏ ਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ ਭਾਜੀ, ਸਭ ਤੋਂ ਪਹਿਲਾਂ ਤਾਂ ਮੈਨੂੰ ਦੱਸੋ ਵੀ ਤੁਸੀਂ malerkotla ਤੋਂ ਆ, ਭੱਬੂ ਨੂੰ ਤਾਂ ਹਰੇਕ malerkotla 'ਚ ਜਾਣਦਾ, ਸ਼ਹਿਰ ਜਾਣਦਾ ਭਾਜੀ।
ਹਾਂਜੀ ਹਾਂਜੀ ਭਾਜੀ। ਪੂਰਾ ਸ਼ਹਿਰ ਜਾਣਦਾ ਜੀ ਇਹਨਾਂ ਨੂੰ। ਹਾਂਜੀ
ਹੁਣ ਇੱਕ ਦੋ ਸ਼ਬਦਾਂ ਦੇ ਵਿੱਚ ਇਹਨਾਂ ਦੇ ਬਾਰੇ ਦੱਸੋ ਸਾਨੂੰ ਕੁਛ।
ਭਾਜੀ, ਇਹਨਾਂ ਜਿਹੜੇ ਸਭ ਤੋਂ ਵਧੀਆ ਡਿਸ਼ ਹੈ ਜੀ, ਉਹ ਹੈਗੀ ਕਾਲੀ ਮਿਰਚ ਵਾਲਾ ਚਿਕਨ। ਸਭ ਤੋਂ ਫੇਮਸ ਇਹੀ ਚੀਜ਼ ਹੈ ਜੀ ਇਹਨਾਂ ਦੀ, ਔਰ ਸਭ ਤੋਂ ਵੱਧ ਵਿਕਦੀ ਵੀ ਇਹੀ ਚੀਜ਼ ਹੈ।
ਕਾਲੀ ਮਿਰਚ
ਅਤੇ ਇੱਕ ਇਹਨਾਂ ਦਾ mutton korma ਜੀ।
ਨਾਲ mutton korma.
mutton korma ਜੀ। ਹਾਂਜੀ ਹਾਂਜੀ।
ਭਾਈ ਇੱਕ ਰੇਟ ਬੜੇ ਸਸਤੇ ਨੇ, 380 ਕੁ ਰੁਪਏ ਪਲੇਟ ਆ ਮਟਨ ਕੋਰਮੇ ਦੀ ਹੈ ਨਾ, ਫੁੱਲ ਪਲੇਟ, ਤੇ 200 ਰੁਪਈਆ ਹਾਫ ਪਲੇਟ ਆ, ਤੇ ਬਹੁਤ ਘੱਟ ਰੇਟ ਦੇ ਵਿੱਚ ਹੈ ਇੱਥੇ।
ਹਾਂਜੀ ਭਾਜੀ। ਹਾਂਜੀ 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 ਭਾਜੀ। ਹਾਂਜੀ ਹਾਂਜੀ।
ਤੇ malerkotla ਸਾਰੇ ਵਿੱਚ ਇੱਦਾਂ ਕਿ ਇੱਥੇ?
ਭਾਜੀ ਬਹੁਤ ਸਿਰਫ ਇੱਥੇ ਹੀ ਹੈ ਭਾਜੀ, ਬਹੁਤ ਘੱਟ ਰੇਟ ਤੋਂ ਬੈਸਟ ਕੁਆਲਿਟੀ ਮਿਲਦੀ ਹੈ, ਸਾਰਿਆਂ ਨਾਲੋਂ ਵਧੀਆ ਕੁਆਲਿਟੀ ਇੱਥੇ ਹੀ ਹੈ ਜੀ। ਅਗਰ ਆਪਾਂ ਕੁਆਲਿਟੀ ਦੇ ਉੱਪਰ ਵੀ ਜਾਈਏ ਤਾਂ ਕੁਆਲਿਟੀ ਵੀ ਉਨੀ ਵਧੀਆ ਜੀ, ਜਿੰਨਾ ਘੱਟ ਰੇਟ ਹੈ ਜੀ।
ਅੱਛਾ, ਓਕੇ। ਅੱਛਾ, ਮੈਂ ਹੁਣ ਤੁਹਾਨੂੰ ਤਿੰਨ ਰੈਸਟੋਰੈਂਟ ਦੇ ਨਾਮ ਲੈਣੇ ਨੇ, ਉਹਨਾਂ ਵਿੱਚੋਂ ਤੁਸੀਂ ਜਿਹੜਾ ਤੁਹਾਡਾ ਹੈਗਾ ਆ ਭੱਬੂ ਵਾਲਾ, ਭੱਬੂ ਢਾਬਾ ਜਿਹੜਾ, ਕਿੰਨੇ ਨੰਬਰ ਦੋਗੇ?
ਹਾਂਜੀ ਹਾਂਜੀ ਹਾਂਜੀ।
ਇੱਕ ਜ਼ੀਰੋ ਰਹਿਮਾਨੀ, ਦੂਜਾ ਦਿੱਲੀ 6 ਤੇ ਤੀਜਾ ਭੱਬੂ।
ਮੇਰੇ ਅਕੋਰਡਿੰਗ ਤਾਂ ਪਹਿਲੇ ਨੰਬਰ 'ਤੇ ਹੀ ਹੋਣਾ ਚਾਹੀਦਾ ਜੀ ਭੱਬੂ ਢਾਬਾ ਜੀ।
ਪਹਿਲੇ ਨੰਬਰ ਤੇ ਭੱਬੂ।
ਹਾਂਜੀ ਹਾਂਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਇਹ ਬਾਈ ਬੜੀਆਂ ਤਾਰੀਫਾਂ ਸੁਣ ਲਈਆਂ ਆ ਭੱਬੂ ਦੇ ਚਿਕਨ ਦੀਆਂ। ਆਹ ਹੈਗਾ mutton korma ਤੇ ਆਹ ਹੈਗਾ ਇੱਧਰ ਚਿਕਨ
ਕਾਲੀ ਮਿਰਚ।
ਕਾਲੀ ਮਿਰਚ।
ਕਾਲੀ ਮਿਰਚ, ਜਿਹੜਾ ਕਿ ਸਭ ਤੋਂ ਬੈਸਟ ਆ। ਤੇ ਰਜਤ ਭਾਜੀ ਪਲੀਜ਼ ਇੱਕ ਬਾਈਟ ਲੈ ਕੇ ਟਰਾਈ ਜ਼ਰੂਰ ਕਰੀਏ ਭਾਜੀ ਦੋਨੇ ਚੀਜ਼ਾਂ, ਕਿਉਂਕਿ ਤੁਹਾਡਾ ਮਟਨ ਬਹੁਤ ਫੇਵਰੇਟ ਆ ਭਾਜੀ।
ਤੇ ਪਹਿਲਾਂ ਮਟਨ ਕਰੀਏ ਕਿ ਕਾਲੀ ਮਿਰਚ ਕਰੀਏ?
ਭਾਜੀ ਇਹ ਤੁਹਾਡੀ ਖੁਸ਼ੀ ਆ ਭਾਈ, ਭਾਜੀ ਦੱਸਣਗੇ। ਭਾਈ ਦੱਸੋ ਕਿਹੜਾ ਟੇਸਟ ਚਾਹੀਦਾ ਪਹਿਲਾਂ?
ਚਿਕਨ ਦੇ ਬਾਅਦ ਮਟਨ ਨਹੀਂ ਵਧੀਆ ਲੱਗਦਾ, ਪਹਿਲਾਂ ਕਾਲੀ ਮਿਰਚ ਚਿਕਨ ਕਰਦੇ।
ਤੁਸੀਂ ਪਹਿਲਾਂ ਉਹ ਚੈੱਕ ਕਰਨਾ।
ਕਿਆ ਬਾਤ ਹੈ।
ਵਾਕਈ
ਹਾਂਜੀ,
ਬਹੁਤ ਹੀ ਜ਼ਬਰਦਸਤ ਹੈ ਗ੍ਰੇਵੀ ਯਾਰ,
ਅੱਛਾ ਬਣਦੀ ਗੱਲ, ਦੁਬਾਰਾ ਆਉਣ ਵਾਲੀ ਗੱਲ ਹੈ।
ਬਹੁਤ ਹੀ ਵਧੀਆ। ਹੁਣ ਤੁਸੀਂ ਟੇਸਟ ਕਰੋ ਇੱਕ।
ਨਹੀਂ, ਕਰੋ।
ਲਓ ਲਓ, ਇੱਕ ਬਾਈਟ ਲਓ।
ਨਹੀਂ ਨਹੀਂ ਭਾਜੀ, ਭਾਜੀ ਫੜੋ ਫੜੋ ਭਾਜੀ, ਹੁਣ ਤੁਹਾਨੂੰ ਸੱਦਿਆ, ਤੁਹਾਨੂੰ ਟੇਸਟ ਕਰਾਣੇ ਦੱਸਦਿਆ ਸੀ, ਤੁਹਾਨੂੰ ਹੁਣ ਇਹ ਅੰਦਰਲੀ ਗੱਲ ਦੱਸ ਨਹੀਂ ਨਾ ਸਕਦੇ।
ਬਹੁਤ ਵਧੀਆ ਜੀ, ਬਹੁਤ।
ਵਧੀਆ ਭਾਜੀ। ਅੱਛਾ ਭਾਈ, ਪਹਿਲਾਂ ਨਾਂ ਦੱਸ ਦਿਓ ਤੁਹਾਡਾ ਕੀ ਹੈ?
ਰਿਹਾਨ ਅੰਜੁਮ।
ਰਿਹਾਨ ਅੰਜੁਮ, ਕੀ ਬਾਤ ਹੈ।
ਅੰਜੁਮ।
ਬਹੁਤ ਵਧੀਆ ਕ੍ਰਿਕਟਰ, ਬਹੁਤ ਵਧੀਆ। ਹੁਣ ਅੱਜ ਕੱਲ੍ਹ ਅੰਪਾਇਰਿੰਗ ਕਰ ਰਹੇ ਆ।
ਹੈ ਆ ਕੀ ਵੀ?
ਲੁਧਿਆਣਾ ਸ਼ਹਿਰ ਦੇ ਵਿੱਚ ਹਰ ਸੰਡੇ ਬੜੀ ਡਿਮਾਂਡ ਹੁੰਦੀ ਇਹਨਾਂ ਦੀ ਅੰਪਾਇਰਿੰਗ ਦੀ।
ਭਾਜੀ, ਬੈਸਟ ਕ੍ਰਿਕਟਰ ਤੇ ਘਰ ਬੈਰੀ ਰਹੇ ਨੇ।
ਔਰ ਅੱਜ ਵੀ ਕ੍ਰਿਕਟ ਬਹੁਤ ਵਧੀਆ ਖੇਡਦਾ ਹੈ।
ਕੀ ਬਾਤ ਹੈ ਭਾਜੀ। ਭਾਜੀ ਯਾਰ, ਕੋਰਮੇ ਛੇੜਿਆ ਨਹੀਂ ਕਿਸੇ ਨੇ, ਕੋਰਮੇ ਵਾਲੇ ਪਾਸੇ ਆਵੋ।
ਕੋਰਮਾ ਨਾ ਨਾਰਾਜ਼ ਹੋ ਜਾਏ ਸਾਡਾ।
ਹਾਂ, ਕੋਰਮਾ ਨਾ ਨਾਰਾਜ਼ ਹੋ ਜਾਏ ਬਈ, ਇਹ ਤਾਂ ਗਲਤ ਹੋ ਜਾਣਾ ਨਾ ਕੰਮ। ਖਾਸ ਕਰ ਤੇਰਾ ਤਾਂ ਮਟਨ ਵੈਸੇ ਫੇਵਰੇਟ ਆ ਬਾਈ। ਮੈਂ ਇੱਕ ਗੱਲ ਬਾਈ ਨੂੰ ਪੁੱਛਣੀ ਹੈ, ਮੈਂ ਉਹ ਬਾਈ ਨੂੰ ਬਾਅਦ ਚ ਪੁੱਛਦਾ, ਪਹਿਲਾਂ ਤੂੰ ਬਾਈਟ ਇੱਕ ਲੈ ਲੈ। ਬਾਈ ਜੀ, ਮੈਨੂੰ ਇੱਕ ਗੱਲ ਦੱਸਿਓ, ਮਟਨ ਜਿਹੜਾ ਇੰਨਾ ਸਸਤਾ ਇੱਥੇ, ਕਿਹੜੀ ਗੱਲੋਂ ਸਸਤਾ ਹੁੰਦਾ, ਕੀ ਚੱਕਰ ਕੀ ਆ?
ਹਾਂਜੀ। ਹਾਂਜੀ। ਭਾਅ ਜੀ, ਇੱਕ ਤਾਂ ਆਪਾਂ ਕੁਆਲਿਟੀ ਦੇ ਬੇਸ ਦੇ ਉੱਪਰ ਚਲੇ ਜਾਈਏ ਨਾ ਜੀ, ਕਿ ਆਪਾਂ ਕਹਿ ਦਈਏ ਵੀ ਕੁਆਲਿਟੀ ਆਪਾਂ ਵਧੀਆ ਮਿਲ ਜਾਂਦੀਆਂ ਨੇ।
ਓਕੇ।
ਕੁਛ ਰੇਟ ਇੱਦਾਂ ਦੇ ਹੁੰਦੇ ਨੇ ਵੀ ਕਈ ਜ਼ਿਆਦਾ ਹੁੰਦੇ ਨੇ। ਉਹ ਮਾਰਕੀਟ ਦੇ ਵਿੱਚ ਜਿੱਦਾਂ ਹੁੰਦਾ ਆਪਾਂ ਚਲੇ ਜਾਈਏ ਜ਼ੀਰੋ ਚਲੇ ਜ਼ੀਰੋ 550 ਰੁਪਏ ਫੁੱਲ ਪਲੇਟ। ਹਾਂਜੀ ਹਾਂਜੀ ਹਾਂਜੀ।
ਅੱਛਾ, ਜ਼ੀਰੋ ਦੇ ਤੇ ਇੱਥੇ 380 ਰੁਪਏ।
ਇੱਥੇ 380।
ਕਿਆ ਬਾਤ, ਮਤਲਬ ਪੂਰੇ malerkotla ਸਭ ਤੋਂ ਸਸਤਾ ਮਟਨ।
ਸਭ ਤੋਂ ਸਸਤੀ ਇੱਥੇ ਹੀ ਹੈ ਜੀ।
ਤੇ ਅੱਛਾ, ਇਹਦੇ ਵਿੱਚ ਕਈ ਲੋਕਾਂ ਦੇ ਫਿਰ ਸਵਾਲ ਜਵਾਬ ਆ ਜਾਂਦੇ ਆ ਵੀ ਕੁਆਲਿਟੀ ਦਾ ਫਰਕ ਹੋਊਗਾ, ਮਟਨ ਵਧੀਆ ਕੁਆਲਿਟੀ ਦਾ ਨਹੀਂ ਹੋਣਾ ਜਾਂ ਕੁਛ ਹੋਰ ਚੀਜ਼।
ਨਹੀਂ ਨਹੀਂ ਭਾਅ ਜੀ, ਕੋਈ ਕੁਆਲਿਟੀ ਦਾ ਫਰਕ ਨਹੀਂ ਹੈਗਾ। ਦੇਖੋ, ਤੁਸੀਂ ਵੀ ਖਾ ਕੇ ਦੇਖਿਓ ਤਾਂ ਮੈਂ ਵੀ ਇੱਥੇ ਖਾਂਦਾ ਹੀ ਰਹਿੰਦਾ, ਵਿੱਚ ਅੱਜ ਆਉਣਾ ਜਾਂਦਾ ਹੀ ਰਹਿਣਾ ਮੈਂ ਵੀ ਇੱਥੇ।
ਅੱਛਾ। ਹੂੰ ਹੂੰ
ਅਤੇ ਜ਼ਿਆਦਾਤਰ ਮੈਂ ਮੋਸਟਲੀ ਜਿੰਨੀ ਵਾਰੀ ਵਿਜ਼ਿਟ ਕੀਤਾ ਤਾਂ ਕਾਲੀ ਮਿਰਚ ਵਾਲਾ ਹੀ ਲੈ ਕੇ ਜਾਂਦਾ।
ਅੱਛਾ, ਕਾਲੀ ਮਿਰਚ ਚਿਕਨ ਹੀ ਤੁਸੀਂ ਜ਼ਿਆਦਾਤਰ ਪ੍ਰੈਫਰੈਂਸ ਕਰਦੇ ਹੋ।
ਠੀਕ ਠੀਕ, ਹਾਂਜੀ ਹਾਂਜੀ ਹਾਂਜੀ।
ਤੇ ਮਟਨ ਮੈਂ ਹੁਣੀ ਟੇਸਟ ਕੀਤਾ ਭਾਜੀ, ਮੈਂ ਮਟਨ ਬਾਰੇ ਦੱਸੂਗਾ। ਦੇਖੋ, ਇੰਨਾ ਸੌਫਟ, ਇੰਨਾ ਸੌਫਟ ਹੈ ਤਾਂ ਚਮਚੇ ਨਾਲ ਅਲੱਗ ਹੋ ਰਿਹਾ, ਰੇਸ਼ੇ ਅਲੱਗ ਹੋ ਰਿਹਾ। ਦੇਖੋ ਕਿੰਨੇ ਪੀਸ ਕਰ ਦਿੱਤੇ ਇਹਦੇ।
ਹੂੰ
ਇੱਕ ਆ ਲੋ, ਦੋ।
ਹੂੰ
ਬਹੁਤ ਸੌਫਟ ਮਟਨ ਹੈ, ਬਹੁਤ ਹੀ ਸੌਫਟ ਆ।
ਕਿਆ ਬਾਤ, ਕੱਲੇ ਕੱਲੇ ਰੇਸ਼ੇ ਕੱਲੇ ਕੱਲੇ ਹੋ ਰਹੇ ਨੇ ਨਾ।
ਦੇਖੋ ਚਮਚੇ ਨਾਲ।
ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਹੀ ਵਧੀਆ। ਆਹ ਦੇਖੋ ਕਿੰਨਾ ਸੌਫਟ ਹੈ,
ਬਿਲਕੁਲ ਬਿਲਕੁਲ ਬਿਲਕੁਲ। ਤੇ ਜੇ ਅਜੇ ਵੀ ਲੋਕ ਇੱਥੇ ਕਹਿਣਗੇ ਵੀ ਰੇਟ ਵਾਈਜ਼ ਵੀ ਹਾਂ ਵੀ ਕੁਆਲਿਟੀ ਡਾਊਨ ਹੋ ਸਕਦੀ ਹੈ, ਨਹੀਂ ਬਈ, ਇੱਥੇ ਸਭ ਤੋਂ ਹੌਟ ਸੈਲਿੰਗ ਪ੍ਰੋਡਕਟ ਦੋਨੇ ਹੀ ਨੇ ਜ਼ਿਆਦਾਤਰ ਇਹ, ਇੱਕ ਕਾਲੀ ਮਿਰਚ ਵਾਲਾ ਚਿਕਨ ਤੇ ਨਾਲ ਹੈਗਾ ਆ mutton korma, ਸਭ ਤੋਂ ਹੌਟ ਸੈਲਿੰਗ ਪ੍ਰੋਡਕਟ ਨੇ ਭੱਬੂ ਦੇ ਇੱਥੇ।
ਕਿੰਨਾ ਸੌਫਟ। ਰੇਟ ਹੋ ਸਕਦਾ ਕੰਪੀਟੀਸ਼ਨ ਕਰਕੇ। ਆਪਾਂ ਜਿੰਨੇ ਰਸਤੇ ਦੇ ਵਿੱਚ ਦੇਖੇ, ਲਾਈਨ ਲਾਈਨ ਨਾਲ ਰੈਸਟੋਰੈਂਟਸ ਹੈ, ਕੰਪੀਟੀਸ਼ਨ ਇੰਨਾ, ਰੇਟ ਤਾਂ ਜ਼ਿਆਦਾ ਕਰ ਹੀ ਨਹੀਂ ਸਕਦਾ ਕੋਈ।
ਹਾਂ, ਲਾਈਨ ਨਾਲ ਕਰ ਨਹੀਂ ਸਕਦੇ, ਪਰ ਜੇ ਉਹਨਾਂ ਨੇ ਕੋਈ ਚੀਜ਼ ਕੀਤੀ ਆ ਤਾਂ ਕੋਈ ਵਜ੍ਹਾ ਕਰਕੇ ਹੈ ਬਾਈ। ਪਰ ਨਹੀਂ, ਵਾਕਈ ਕਮਾਲ ਦੀ ਚੀਜ਼ ਆ ਭਾਜੀ, ਬਹੁਤ ਵਧੀਆ। ਤੇ ਸੋ ਹੁਣ ਜਦ ਤੱਕ ਅਸੀਂ ਸਾਰਿਆਂ ਨੂੰ ਫਿਨਿਸ਼ ਕਰ ਲਈਏ, ਤਦ ਤੱਕ ਹੁਣ ਤੁਸੀਂ ਕਰਨਾ ਕੀ ਹੈ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਥੋੜ੍ਹਾ ਜਿਹਾ ਕਮੈਂਟ ਕਰਕੇ ਦੱਸਿਓ ਤੁਹਾਨੂੰ ਭੱਬੂ ਦਾ ਮਟਨ ਤੇ ਚਿਕਨ ਕਿਵੇਂ ਦਾ ਲੱਗਾ। ਠੀਕ ਹੈ ਭਾਜੀ, ਚਲੋ ਜੀ, thank you so much.
ਬਿਲਕੁਲ।
ਤੇ ਹਾਂਜੀ ਬਾਈ ਜੀ, thank you so much ਭਾਜੀ, ਬਹੁਤ ਵਧੀਆ ਤੁਹਾਡਾ ਮਟਨ ਤੇ ਬਹੁਤ ਵਧੀਆ ਚਿਕਨ ਸੀ। ਤੇ ਹੁਣ ਇਹ ਦੱਸ ਦਿਓ ਵੀ ਖਾਣ ਵਾਸਤੇ ਆਉਣਾ ਕਿਹੜੀ ਜਗ੍ਹਾ ਤੇ?
ਆਉਣ ਵਾਸਤੇ ਸਰ ਤੁਹਾਨੂੰ ਆਉਣਾ ਪਊ ਕਮਲ ਸਿਨੇਮਾ ਆਪੋਜ਼ਿਟ ਭੱਬੂ ਢਾਬਾ, ਆਪੋਜ਼ਿਟ ਕਮਲ ਸਿਨੇਮਾ, ਮਲੇਰਕੋਟਲਾ।
ਭੱਬੂ ਢਾਬਾ ਕਮਲ ਸਿਨੇਮਾ ਦੇ ਆਪੋਜ਼ਿਟ।
Opposite
ਕਮਲ ਸਿਨੇਮਾ, ਉਹ ਕਮਲ ਸਿਨੇਮਾ ਇੱਥੇ ਹੈ ਕਿੱਥੇ ਭਾਜੀ?
ਉਹ ਸਰ ਖਤਮ ਕਰਤਾ ਜੀ ਹੁਣ।
ਅੱਛਾ, ਇਹ ਸਾਹਮਣੇ ਸੀ ਇੱਥੇ ਨਾ?
ਹਾਂਜੀ।
ਉਹ ਖਤਮ ਕਰਤਾ ਸੀ।
ਹਾਂਜੀ।
ਤੇ ਮਸ਼ਹੂਰ ਅਜੇ ਵੀ ਬਹੁਤ ਆ।
ਹਾਂਜੀ।
ਤੇ ਉਸ ਤੋਂ ਬਾਅਦ ਜਿਹੜਾ ਹੁਣ ਤੁਹਾਡਾ ਭੱਬੂ ਢਾਬਾ, ਉਹ ਹਜੇ ਵੀ ਮਸ਼ਹੂਰ ਆ। ਤੇ ਇੱਥੇ ਕਾਲੀ ਚਿਕਨ ਦਾ ਮੇਨ ਟੂ ਮੇਨ ਆਰਡਰ ਚੱਲੀ ਜਾਂਦੇ ਨੇ, ਨੌਨ ਸਟਾਪ ਆਰਡਰ ਚੱਲਦੇ ਨੇ ਤੇ 5 ਮਿੰਟ ਬਾਅਦ ਜਿਹੜੀ ਉੱਥੇ ਕੜਾਈ ਜਿਹੜੀ ਹੈ ਸ਼ਿਫਟ ਹੋ ਜਾਂਦੀ ਹੈ। ਤੇ ਸੋ ਹੁਣ ਤੁਸੀਂ ਕਰਨਾ ਕੀ ਆ, ਤੁਸੀਂ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦੱਸ ਦਿਓ ਵੀ ਭੱਬੂ ਦਾ ਢਾਬਾ ਤੁਹਾਨੂੰ ਕਿਵੇਂ ਦਾ ਲੱਗਿਆ। ਚਲੋ ਜੀ, thank you so much ਭਾਜੀ।
ਠੀਕ।